ਇਹ ਵਿਸ਼ੇ ਵਿਕਾਰ ਸਾਡੇ ਮਨ ਤੇ ਅਸਰ ਪਾਉਂਦੇ ਨੇ, ਖਿੱਚਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਈਰਖਾ ਆਦਿ ਇਹ ਖਿੱਚਦੇ ਨੇ। ਮਹਾਰਾਜ ਨੇ ਇੱਕ ਉਦਾਹਰਨ ਦਿੱਤੀ, ਕਹਿੰਦੇ ਦੇਖ ਲੈ ਭਲਿਆ, ਤੇਰਾ ਮਨ ਜਦੋਂ ਥੋੜਾ ਜਿਹਾ ਕਿਸੇ ਵਿਕਾਰ ਦਾ ਬੁੱਲਾ ਹੁੰਦਾ ਉਸ ਪਾਸੋਂ ਤੁਰ ਪੈਂਦਾ ਹੈ। ਹਵਾ ਜਿਸ ਤਰ੍ਹਾਂ ਨਾ ਕਿਸੇ ਚੀਜ਼ ਨੂੰ ਲੈ ਕੇ ਜਾਂਦੀ ਹੈ। ਵੈਸੇ ਮਹਾਰਾਜ ਨੇ ਉਦਾਹਰਨ ਦਿੱਤੀ ਹੈ ਬਾਣੀ ਦੇ ਅੰਦਰ, ਕਹਿੰਦੇ ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕਾਣੀ। ਕਹਿੰਦੇ ਅੱਕ ਦੀ ਖੱਖੜੀ ਅੱਕ ਨੂੰ ਲੱਗੀ ਹੋਈ ਹੈ, ਜਦੋਂ ਤੱਕ ਉਹ ਅੱਕ ਦੀ ਖੱਖੜੀ ਪਾੜਦੀ ਨਹੀਂ, ਉਹ ਕਈ ਵਾਰ ਫਿਰ ਅੰਬੀ ਦਾ ਭੁਲੇਖਾ ਵੀ ਪਾ ਦਿੰਦੀ। ਅੱਕ ਦੀ ਖੱਖੜੀ ਅੰਬੀ ਵਰਗੀ ਸੋਹਣੀ ਲੱਗਦੀ ਹੈ, ਪਰ ਜਦੋਂ ਮਹਾਰਾਜ ਕਹਿੰਦੇ ਉਹ ਪਾੜਦੀ ਨਾ ਅੱਕ ਦੀ ਖੱਖੜੀ, ਉਹਦੇ ਵਿੱਚੋਂ ਅੱਕ ਦਾ ਬੀਜ ਨਿਕਲਦਾ, ਉਹਨੂੰ ਰੂੰ ਲਾਈ ਹੋਈ ਹੈ ਪਰਮਾਤਮਾ ਨੇ, ਰੂੰ ਲਾਈ ਹੋਈ ਹੈ, ਉਹ ਹੌਲਾ ਬੋਲਦਾ ਬੀਜ। ਜਦੋਂ ਪਾੜਦੀ ਉਹਦੇ ਵਿੱਚੋਂ ਬੀਜ ਨਿਕਲਦਾ ਹੈ, ਹਵਾ ਦਾ ਥੋੜਾ ਜਿਹਾ ਬੁੱਲਾ ਵੀ ਉਸ ਬੀਜ ਨੂੰ ਚੁੱਕ ਕੇ ਲੈ ਜਾਂਦਾ, ਉੱਡਿਆ ਫਿਰਦਾ ਆਕਾਸ਼। ਆਹ ਰੂੰ ਦੀ ਜਿਹੜੀ ਉੱਡੀ ਫਿਰਦੀ ਹੈ ਨਾ, ਅੱਕ ਦਾ ਬੀਜ ਉੱਡਿਆ ਫਿਰਦਾ। ਸਤਿਗੁਰੂ ਕਹਿੰਦੇ ਜਦੋਂ ਤੱਕ ਤਾਂ ਉਹ ਅੱਕ ਦੀ ਖੱਖੜੀ ਅੱਕ ਨੂੰ ਲੱਗੀ ਹੋਈ ਸੀ, ਸੋਹਣੀ ਸੀ, ਬਚੀ ਰਹੀ, ਪਰ ਜਦੋਂ ਉਹ ਪਾੜ ਗਈ ਨਾ, ਉਹਦੇ ਵਿੱਚੋਂ ਰੂੰ ਨਿਕਲੀ, ਆਪ ਵੀ ਖਾਲੀ ਹੋ ਗਈ। ਉਹ ਰੂੰ ਵੀ ਥੋੜੇ ਜਿਹੇ ਹਵਾ ਦੇ ਬੁੱਲੇ ਨਾਲ ਕਦੇ ਸੱਜੇ, ਕਦੇ ਖੱਬੇ, ਕਦੇ ਉੱਪਰ, ਕਦੇ ਥੱਲੇ ਆ ਜਾਂਦੀ। ਮਹਾਰਾਜ ਕਹਿੰਦੇ ਇਹੀ ਹਾਲ ਤੇਰਾ ਹੈ, ਜੇ ਗੁਰੂ ਨਾਲ ਜੁੜਿਆ ਹੋਇਆ ਬਚਿਆ ਰਹੇਗਾ, ਜੇ ਗੁਰੂ ਨਾਲੋਂ ਵਿਛੜ ਗਿਆ ਨਾ ਤੇ ਮੇਰੇ ਵਿਸ਼ੇ ਵਿਕਾਰਾਂ ਦਾ ਥੋੜਾ ਜਿਹਾ ਵੀ ਕੋਈ ਬੁੱਲਾ ਹੁੰਦਾ ਨਾ, ਕਦੇ ਕਾਮ ਦਾ, ਕਦੇ ਕ੍ਰੋਧ ਦਾ, ਕਦੇ ਲੋਭ ਦਾ, ਕਦੇ ਮੋਹ ਦਾ, ਕਦੇ ਹੰਕਾਰ ਦਾ, ਇਹ ਥੋੜੇ ਥੋੜੇ ਬੁੱਲੇ ਵੀ ਫਿਰ ਤੈਨੂੰ ਆਪਣੇ ਨਾਲ ਖਿੱਚ ਕੇ ਲੈ ਜਾਂਦੇ ਤੇਰੇ ਕੋਲ, ਥੋੜੇ ਥੋੜੇ ਜੁੜਿਆ ਰਹੇਗਾ ਬਚ ਜਾਏਗਾ। ਮਹਾਰਾਜ ਕਹਿੰਦੇ ਸਤ ਬਿਰਹ ਵਿਛੋੜਾ ਧਣੀ ਕੋ ਨਾਨਕ ਸਹਸੈ ਕਾਲ। ਸਤਿਗੁਰੂ ਕਹਿੰਦੇ ਜੇ ਜੁੜਿਆ ਰਹੇਗਾ ਤਾਂ ਬਚ ਜਾਂਦਾ। ਜਿਸ ਤਰ੍ਹਾਂ ਉਹ ਅੱਕ ਦੀ ਖੱਖੜੀ ਅੱਕ ਨੂੰ ਲੱਗੀ ਹੋਈ ਸੋਹਣੀ ਲੱਗਦੀ ਹੈ, ਜੁੜੀ ਹੋਈ ਹੈ, ਸੋਹਣੀ ਲੱਗਦੀ ਹੈ। ਤੂੰ ਵੀ ਜੇ ਗੁਰੂ ਨਾਲ ਜੁੜਿਆ ਰਹੇਗਾ, ਗੁਰੂ ਦੀ ਸ਼ਰਨ 'ਚ ਬੈਠਦਾ ਰਹੇਗਾ, ਬਚ ਜਾਏਗਾ ਇਹਨਾਂ ਵਿਸ਼ੇ ਵਿਕਾਰਾਂ ਦੇ ਬੁੱਲਿਆਂ। ਨਹੀਂ ਇਹ ਤੇਰੇ ਤੇ ਅਸਰ ਕਰਦੇ ਨੇ, ਤੇਰੇ ਤੇ ਅਸਰ ਕਰਦੇ ਨੇ, ਤੈਨੂੰ ਖਿੱਚਦੇ ਨੇ ਆਪਣੇ ਵੱਲ, ਖਿੱਚਿਆ ਜਾਂਦਾ। ਇਹ ਵਿਕਾਰ ਨੇ ਜਿਹੜੇ ਤੈਨੂੰ ਖਿੱਚੀ ਫਿਰਦੇ ਨੇ।